ਮਿੱਤਰੋ, ਜਿਵੇਂ ਕਹਿੰਦੇ ਹੁੰਦੇ ਨੇ ਵੀ ਪਿੰਡਾਂ ਦਾ ਤਾਂ ਘਰਾਂ ਤੋਂ ਪਤਾ ਲੱਗ ਜਾਂਦਾ, ਉਵੇਂ ਜੁਕਰੀ ਚੰਗੇ ਸਰਪੰਚ ਦਾ ਤਾਂ ਪਿੰਡ ਦੀ ਫਿਰਨੀ ਦੱਸ ਦਿੰਦੀ ਆ। ਤੇ ਮਿੱਤਰੋ, ਸਲੂਟ ਆ ਪਿੰਡ ਨੂੰ, ਆਹ ਪਿੰਡ ਦੇ ਸਰਪੰਚ ਨੂੰ ਤੇ ਇਹਨਾਂ ਦੀ ਪਿੰਡ ਦੇ ਲੋਕਾਂ ਨੂੰ, ਜਿਨ੍ਹਾਂ ਨੇ ਇੰਨਾ ਘੈਂਟ ਸਰਪੰਚ ਚੁਣਿਆ। ਆਹ ਮਿੱਤਰੋ ਦੇਖ ਲਓ ਜੀ, ਜਿੰਨੇ ਤੁਸੀਂ ਦਰਖਤ ਨੇ ਪਿੰਡ ਦੇ ਉੱਪਰ ਦੇ ਉੱਪਰ, ਸਾਰਿਆਂ ਉੱਤੇ ਚੰਗੀ ਤਰ੍ਹਾਂ ਉੱਪਰ ਨੀਚੋਂ ਘੜ ਕੇ ਸਫਾਈ ਕਰਕੇ ਚੰਗੀ ਤਰ੍ਹਾਂ ਚਿੱਟਾ ਰੰਗ ਮਾਰਿਆ ਪਿਆ। ਮਿੱਤਰੋ, ਆਹ ਰੰਗ ਦੇ ਆਹ ਫਾਇਦੇ ਹੁੰਦੇ ਆ, ਰਾਤ ਨੂੰ ਜਦੋਂ ਹੁਣ ਧੁੰਦਾਂ ਦਾ ਸਮਾਂ ਗਾ, ਇਹਤੇ ਲਾਈਟ ਬੂਤਾ ਡਬਲ ਲਾਈਟ ਪੈ ਕੇ ਸੜਕ ਦੇ ਉੱਤੇ ਚਾਨਣ ਜਾਂਦਾ। ਇਹਦੇ ਨਾਲ ਜਿਹੜੇ ਐਕਸੀਡੈਂਟ ਨੇ ਬਹੁਤ ਘੱਟ ਕ- ਹੁੰਦੇ ਨੇ। ਤੇ ਮੇਰੇ ਸਾਰੇ ਸਰਪੰਚਾਂ ਨੂੰ ਬੇਨਤੀ ਆ ਵੀ ਜਿੰਨੀ ਨਰੇਗਾ ਸਕੀਮ ਉਹ ਤੋਂ ਪੰਜ ਦੇ ਪੰਜ ਸਾਲ ਟੋਬੇ ਪਟਾਲੇ ਕਿਤੇ ਬੰਦ ਕਰਾ ਲਏ, ਆਈਂ ਨਾ ਲੰਘਾ ਦਿਓ, ਉਹਨਾਂ ਦਾ ਵੀ ਆਪਾਂ ਆਹ ਕੰਮ ਲਾਓ। ਤੇ ਜਿੰਨੀਆਂ ਵੀ ਪਿੰਡਾਂ ਦੇ ਵਿੱਚ ਫਿਰਨੀਆਂ ਨੇ, ਜਿੰਨੇ ਆਹ ਸੜਕ ਡ- ਡਬਲ ਰੋਡ ਲੱਗਦੇ ਨੇ, ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਉਹਨਾਂ ਦੇ ਉੱਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਸਫਾਈ ਕਰਕੇ ਦਰਖਤਾਂ ਦੇ ਉੱਤੇ ਚਿੱਟਾ ਰੰਗ ਮਾਰ ਦਿਓ, ਤਾਂ ਜੋ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ, ਧੁੰਦਾਂ ਦੇ ਸਮੇਂ ਦੇ ਵਿੱਚ ਐਕਸੀਡੈਂਟ ਬਹੁਤ ਘੱਟ ਜਾਣਗੇ। ਤੇ ਗੱਲ ਮਿੱਤਰੋ ਜੇ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ ਤੇ ਆਪਣੇ ਆਪਣੇ ਪਿੰਡਾਂ ਦਾ ਕੰਮ ਜ਼ਰੂਰ ਦੱਸਿਓ ਵੀ ਤੁਹਾਡੇ ਪਿੰਡ ਵੀ ਇਸ ਤਰ੍ਹਾਂ ਹੋਏ ਹੋਏ ਨੇ। ਜੇ ਨਹੀਂ ਹੋਏ ਤਾਂ ਮੇਰੀ ਬੇਨਤੀ ਆ ਸਾਰੇ ਸਰਪੰਚਾਂ ਨੂੰ ਵੀ ਆਹ ਕੰਮ ਪਿੰਡਾਂ ਦੀਆਂ ਫਿਰਨੀਆਂ ਦੇ ਉੱਤੇ ਜ਼ਰੂਰ ਕਰ ਦਿਓ।